ਖੁਸ਼ੀ-ਖੁਸ਼ੀ ਆਪਣੇ ਨਾਨਕ ਦੇ ਪਰਿਵਾਰ ਛੁੱਟੀਆਂ ਕਟਣ ਦੇ ਲਈ ਦੋਵੇਂ ਸਕੇ ਭੈਣ ਭਰਾ ਹੁੰਦੇ ਨੇ ਪਰ ਉੱਥੇ ਜਾ ਕੇ ਉਹਨਾਂ ਦੇ ਨਾਲ ਅਜੀਹਾ ਮਨ ਭਾਗਾ ਪਾਣਾ ਵਾਪਰਦਾ ਕਿ ਪਿੱਛੋਂ ਮਾਪਿਆਂ ਦੇ ਪੱਲੇ ਪੂਰੀ ਉਮਰ ਦੇ ਲਈ ਰੋਣਾ ਰਹਿ ਜਾਂਦਾ ਤਾਂ ਉਹਨਾਂ 마ਸੂਮਾ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੰਡ ਆਪਣੇ ਪ੍ਰਾਤ ਦੇ ਗੁੱਟ ਉੱਤੇ ਰੱਖੜੀ ਬੰਨ ਰਹੀ ਹੈ ਅਤੇ ਉਹ ਤਸਵੀਰ ਜਿਹੜੀ ਆ ਦਿਖਾਈ ਦੇ ਰਹੀ ਹੈ ਇਹ ਦੋ ਮਾਸੂਮਾਂ ਦੀ ਜਿਹੜੀ ਆ ਉਹ ਜਾਨ ਚਲੇ ਗਈ ਹੈ ਤਦ ਦੱਸਿਆ ਜਾ ਰਿਹਾ ਕਿ ਵਾਟਰ ਵਰਕਰਜ਼ ਦੀ ਟੈਂਕੀ ਦੇ ਵਿੱਚ ਡੁੱਬਣ ਦੇ ਨਾਲ ਇਹਨਾਂ ਮਾਸੂਮਾਂ ਦੀ ਜਾਨ ਚਲੇ ਜਾਂਦੀ ਹੈ ਜਿਸ ਤੋਂ ਬਾਅਦ ਦੇ ਵਿੱਚ ਪੂਰਾ ਪਿੰਡ ਹੀ ਇਕੱਠਾ ਹੋ ਜਾਂਦਾ ਹੈ ਹਾਲਾਂਕਿ ਇਹਨਾਂ ਨੂੰ ਹਸਪਤਾਲ ਲੈ ਵੀ ਲਜਾਇਆ ਜਾਂਦਾ ਪਰ ਡਾਕਟਰਾਂ ਵੱਲੋਂ ਇਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਸਕੇ ਭੈਣ ਭਰਾਵਾਂ ਨੂੰ ਛੁੱਟਗਾ ਹੋਈਆਂ ਹੁੰਦੀਆਂ ਨੇ ਅਤੇ ਇਹਨਾਂ ਵੱਲੋਂ ਮਨ ਬਣਾਇਆ ਜਾਂਦਾ ਹੈ ਕਿ ਉਹ ਨਾਨਕੇ ਜਾਂਦਾ ਜਦੋਂ ਨਾਨਕੇ ਚਲੇ ਜਾਂਦੇ ਨੇ ਰਾਜੇਵਾਲ ਇਹਨਾਂ ਦੇ ਨਾਨਕੇ ਨੇ ਜਦੋਂ ਨਾਨਕੇ ਚਲੇ ਜਾਂਦੇ ਨੇ ਤਾਂ ਸ਼ਾਮ ਵੇਲੇ ਬੱਚਿਆਂ ਦੇ ਨਾਲ ਇੱਕ ਗਰਾਊਂਡ ਦੇ ਵਿੱਚ ਖੇਡਣ ਦੇ ਲਈ ਚਲੇ ਜਾਂਦੇ ਨੇ ਪਰ ਉੱਤੀ ਖੇਡ ਦੇ ਖੇਡ ਦੇ ਇਹਨਾਂ ਦੋਵੇਂ ਸਕੇ ਭੈਣ ਭਰਾਵਾਂ ਵੱਲੋਂ ਵਾਟਰ ਵਰਕਸ ਦੀ ਟੈਂਕੀ ਕੋਲ ਜਾਇਆ ਜਾਂਦਾ ਹੈ ਪਰ ਉਥੇ ਡੁੱਬਨ ਦੇ ਨਾਲ ਇਹਨਾਂ ਦੂਆਂ ਦੀ ਜਾਨ ਚਲੇ ਜਾਂਦੀ ਹੈ ਹਾਲਾਂਕਿ ਜਿਹੜੇ ਨਾਲ ਬਚੇ ਖੇਡਰੇ ਹੁੰਦੇ ਨੇ ਉਹਨਾਂ ਵੱਲੋਂ ਰੋਲਾ ਵੀ ਪਾਇਆ ਜਾਂਦਾ ਹੈ ਅਤੇ ਆਲੇ-ਦੁਆਲੇ ਲੋਕਾਂ ਨੂੰ ਬੁਲਾਇਆ ਜਾਂਦਾ ਪਰ ਜਦੋਂ ਤੱਕ ਪਿੰਡ ਦੇ ਲੋਕ ਉਸ ਟੈਂਕੀ ਦੇ ਕੋਲ ਪਹੁੰਚਦੇ ਨੇ ਉਸ ਸਮੇਂ ਉਹਨਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ ਦਾ ਇਸ ਖਬਰ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਕਹਿ ਲਿਆ ਜਾਵੇ ਕਿ ਸੋਗ ਦੀ ਲਹਿਰ ਹੈ ਕਿਉਂਕਿ ਇੱਕ ਪਰਿਵਾਰ ਦੇ ਦੋ ਬੱਚੇ ਜਿਹੜੇ ਨੇ ਖੁਸ਼ੀ-ਖੁਸ਼ੀ ਆਪਣੇ ਨਾਨਕੇ ਛੁੱਟੀਆਂ ਮਨਾਉਣ ਦੇ ਲਈ ਆਂਦੇ ਨੇ ਪਰ ਉੱਥੇ ਹੀ ਉਹਨਾਂ ਦੇ ਨਾਲ ਇਹ ਮੰਦ ਭਾਗਾ ਪਾਣਾ ਵਾਪਰ ਜਾਂਦਾ ਤੇ ਜੇ ਪਿੰਡ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਵਾਟਰ ਵਰਕਰਸ ਦੇ ਤਲਾਬ ਦੇ ਵਿੱਚ ਪਹਿਲਾਂ ਪਾਣੀ ਨਹੀਂ ਸੀ ਛੱਡਿਆ ਗਿਆ ਪਰ ਸਰਕਾਰ ਵੱਲੋਂ ਕਿਹਾ ਗਿਆ ਸੀ ਜਿਸ ਕਰਕੇ ਪਾਣੀ ਛੱਡਿਆ ਗਿਆ ਸੀ ਪਰ ਇਹ ਨਹੀਂ ਸੀ ਪਤਾ ਕਿ ਇਸ ਪਾਰਿੰਗ ਆਉਣ ਦੇ ਨਾਲ ਦੋ 마ਸੂਮਾ ਦੀ ਜਾਨ ਚਲੇ ਜਾਵੇਗੀ ਉਹਨਾਂ ਦੇ ਨਾਲ ਇਹ ਮੰਨਪਾਗਾ ਪਹਾੜਾ ਜਿਹੜਾ ਉਹ ਵਾਪਰ ਜਾਵੇਗਾ ਤੇ ਇਹ ਪੂਰਾ ਮਾਮਲਾ ਜਿਹੜਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਜਿੱਥੇ ਦੋ ਸਕੇ ਪੈਂਡਰਾਵਾਂ ਦੇ ਮੌਤ ਪੂਜਾਂ ਦੀ ਹੈ ਵਾਟਰ ਵਰਕਰਜ਼ ਦੇ ਟੈਕੀ ਦੇ ਵਿੱਚ ਡੁੱਬਣ ਦੇ ਨਾਲ ਦੋਵਾਂ ਦੀ ਜਾਨ ਚਲੇ ਜਾਂਦੀ ਹੈ ਜਿਸ ਤੋਂ ਬਾਅਦ ਪੂਰੇ ਪਿੰਡ ਦੀਆਂ ਅੱਖਾਂ ਜਿਹੜੀਆਂ ਨੇ ਨਾਮ ਨੇ ਸੋਫਤੇ ਵਿੱਚ ਡੁੱਬੇ ਹੋਏ ਨੇ ਕਿਉਂਕਿ ਅਕਸਰ ਇਹ ਅਸੀਂ ਵੇਖਦੇ ਹਾਂ ਕਿ ਜਦੋਂ ਵਿੱਚ ਛੁੱਟੀਆਂ ਹੁੰਦੀਆਂ ਹੁੰਦੀਆਂ ਨੇ ਬੱਚਿਆਂ ਨੂੰ ਤਾਂ ਬੱਚਾ ਵੱਲੋਂ ਇੱਕ ਹੀ ਰੱਟ ਲਗਾਈ ਜਾਂਦੀ ਹੈ ਕਿ ਉਹ ਆਪਣੇ ਛੁੱਟੀਆਂ ਨੂੰ ਜਿਹੜੇ ਨਾਨਕੇ ਜਾ ਕੇ ਬਤੀਤ ਕਰਨਗੇ ਤਾਂ ਇਸੀ ਖੁਸ਼ੀ ਦੇ ਵਿੱਚ ਦੋਵੇਂ ਸਕੇ ਭੈਣ ਭਰਾ ਵੀ ਜਾਂਦੇ ਨੇ ਪਰ ਉੱਥੇ ਜਾ ਕੇ ਇਹਨਾਂ ਦੇ ਨਾਲ ਅਨਪੂਨੀ ਹੋ ਜਾਂਦੀ ਹੈ ਤੇ ਪਿੱਛੋਂ ਮਾਪਿਆਂ ਦੇ ਪੱਲੇ ਕਹਿ ਲਿਆ ਜਾਂਦਾ ਹੈ ਕਿ ਪੂਰੀ ਉਮਰ ਦਾ ਨਾ ਹੀ ਰਹਿ ਜਾਂਦਾ ਹੈ ਤਾਂ ਦਾਜ਼ਰ ਨੇ ਕਿਹਾ ਮਾਸੂਮਾ ਦੀ ਜਾਂਚ ਜੇ ਲੜਕੇ ਦੀ ਗੱਲ ਕੀਤੀ ਜਾਵੇ ਤੇ ਲੜਕੇ ਦੀ ਉਮਰ ਮਹਿਜ਼ 9 ਸਾਲ ਦੀ ਹੈ ਜਿਸ ਦਾ ਨਾਮ ਵੀ ਸਾਹਮਣੇ ਆਇਆ ਹੈ ਤਾਂ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੱਥੇ ਪਹੁੰਚਿਆ ਸੀ ਅਤੇ ਨਾਨਕੇ ਆਪਣਾ छुट्टੀਆਂ ਕੱਟਣ ਦੇ ਲਈ ਆਇਆ ਸੀ ਪਰ ਉਥੇ ਜੇ ਭੈਣ ਦੀ ਗੱਲ ਕੀਤੀ ਜਾਵੇ ਤਾਂ ਮਾਸੂਮ ਲੜਕੀ ਦੀ ਉਮਰ ਮਹਿਜ਼ 6 ਸਾਲਾਂ ਦੀ ਦੱਸੀ ਜਾ ਰਹੀ ਹੈ ਜਿਸ ਦਾ ਨਾਮ ਲక్ష్ਮੀ ਦੱਸਿਆ ਜਾ ਰਿਹਾ ਹੈ ਪਰ ਇਹ ਬਈ ਦਵੇਂ ਭੈਣ ਭਰਾਵਾਂ ਦੀ ਨਾਨਕੇ ਛੁੱਟੀਆਂ ਮਨਾਉਣ ਲਈ ਆਏ ਸਰ ਪਰ ਉੱਤੇ ਹੀ ਗਰਾਊਂਡ ਦੇ ਵਿੱਚ ਖੇਡਦੇ ਖੇਡਦੇ ਇਹਨਾਂ ਦੇ ਨਾਲ ਅਣਹੋਣੀ ਵਾਪਰ ਜਾਂਦੀ ਹੈ ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਬੁਰਕੀ ਉਸ ਕਹਿੜਾ ਪਿੰਡ ਵਸਣ ਦਾ ਸੁਣ ਲੈਂਦੇ ਬੱਚੇ ਆਪਣੇ ਖੇਡਣ ਆਏ ਸੀਗੇ ਤੇ ਬੱਚਿਆਂ ਨੇ ਸਾਨੂੰ ਜਿਹੜੇ ਨਾਲ ਦੇ ਬੱਚੇ ਸੀ ਉਹਨਾਂ ਨੇ ਜਾ ਕੇ ਸਾਨੂੰ ਹੱਟੀ ਤੇ ਦੱਸਿਆ ਵੀ ਬੱਚੇ ਡੁੱਬ ਗਏ ਜਦੋਂ ਅਸੀਂ ਭੱਜ ਕੇ ਆਏ ਮਤਲਬ ਉੱਥੇ ਸਾਡੇ ਨਾਲ ਦੇ ਸਾਥੀ ਉਹਨਾਂ ਬੱਚੇ ਡੁੱਬ ਚੁੱਕੇ ਸੀ ਜਦੋਂ ਸਾਡੇ ਸਾਥੀ ਨੇ ਮਤਲਬ ਛਾਲ ਮਾਰਕ ਵਿੱਚੋਂ ਗੁੜੀਆਂ ਕੱਢੀ ਜੀ ਜੋ ਗੁੜੀਆਂ ਕੱਢੀ ਉਹ ਕਹਿੰਦਾ ਵੀ ਇੱਕ ਬੱਚਾ ਹੋਰ ਆ ਜਦੋਂ ਦੋਵਾਂ ਨੂੰ ਕੱਢਿਆ ਉਹਨਾਂ ਦੀ ਡੈਥ ਹੋ ਚੁੱਕੀ ਸੀ ਇੱਕ ਕਿਸ ਤਰ੍ਹਾਂ ਮਤਲਬ ਖੇਡਣ ਗਏ ਸੀ ਜਾਂ ਕੀ ਕਰਨ ਗਏ ਨਹੀਂ ਖੇਡਣ ਗਏ ਸੀ ਉਹਤਨੇ ਗਰਾਊਂਡ ਆਈ ਬੱਚੇ ਉਥੇ ਆਮ ਖੇਡ ਲਾਉਂਦੇ ਆ ਸਾਡੇ ਮਤਲਬ ਉਹ ਪਿੰਡ ਦੀ ਸਾਥ ਸਮਝ ਲਓ ਉੱਥੇ ਬੱਚੇ ਆਮ ਖੇਡ ਲਾਉਂਦੇ ਆ। ਵੀ ਪਹਿਲਾਂ ਉਹ ਜਿਹੜਾ ਵਾਟਰਬਾਕਸ ਦਾ ਤਲਾ ਸੀ ਗਈ। ਪਹਿਲਾਂ ਫਰੀ ਹੁੰਦਾ ਸੀ ਵੀ ਖਾਲੀ ਹੁੰਦਾ ਸੀ। ਵੀ ਸਰਕਾਰ ਦੀਆਂ ਹਦਾਇਤਾਂ ਦੇ ਦਬਾਅ ਕੋਲ ਪਾਣੀ ਭਰ ਕੇ ਤੇ ਮਤਲਬ ਵਾਟਰਬਾਕਸ ਚ ਚਾਲੂ ਕੀਤਾ ਗਿਆ ਸੀ ਜ। ਤੇ ਉਹ ਬੱਚਿਆਂ ਨੂੰ ਪਤਾ ਨਹੀਂ ਲੱਗਿਆ ਵੀ ਖੇਡ ਨਹੀਂ ਇਹ ਸਾਡੇ ਪਿੰਡ ਦੇ ਦੋਤਾ ਤੇ ਦੋਤੀ ਸੀ। ਮਿਲ ਲਾਈ ਵੇ ਸੀਗੇ। ਇਤੋਂ ਰਾਂ ਲ ਸੀ ਬੱਚਾ। ਅ ਪਿੰਡ ਦਾ ਨਹੀਂ ਮੈਨੂੰ ਪਤਾ ਨਹੀਂ ਆਪਣਾ। ਕਿੰਨੀ ਉਮਰ ਸੀ ਇਹਨਾਂ ਦੀ ਬੱਚੇ ਇੱਕ ਤਾਂ ਆਪਣੇ 10 ਰੀ ਵੀ 7 ਸਾਲ ਇੱਕ ਦੀ 9 ਸਾਲੇ ਸਰ ਬੱਚਾ ਸੀ ਸਗਨਦੀਪ ਸਿੰਘ ਤੇ ਉਹ ਵੀ ਉਮਰ 9 ਸਾਲ ਸੀ ਪੰਜਵੀਂ ਕਲਾਸ ਚ ਪੜਦਾ ਸੀ ਇਹਦੀ ਸਿਸਟਰ ਸੀਗੀ ਲక్ష్ਮੀ ਉਹ ਪੰਜਵੀਂ ਕਲਾਸ ਪੰਜਵੀਂ ਕਲਾਸ ਚ ਪੜਦਾ ਸੀ ਜੀ ਪੜਦੀ ਸੀ ਉਹ ਤੋਂ ਛੋਟੀ ਸੀ ਇਹਨਾਂ ਦਾ ਪਿੰਡ ਝੋਖਰੀ ਹੈ ਨਾਂ ਨਾਂ ਕਿ ਹੈ ਸੀ ਰਾਜਪੁਰ ਸਰਕਾਰੀ ਵਾਟਰ ਵਕਸੀ ਦਿੱਲੀ ਜਿੱਦ ਕਿਵੇਂ ਸਭ ਕਿਸ ਤਰ੍ਹਾਂ ਇਹ ਕਰਨਾ ਹੈ ਕਿਸ ਤਰ੍ਹਾਂ ਹੈ ਸਰ ਤੇ ਬੱਚੇ ਕਿ ਖੇਡਦੇ ਦੱਸਦੇ ਜਿਵੇਂ ਪਰਿਵਾਰ ਦੇ ਮੈਂਬਰ ਦੱਸਦੇ ਖੇਤ ਨਹੀਂ ਇਸ ਦੀ ਖੇਤ ਨਹੀਂ ਕਿਤੇ ਵਟਾਕ ਸਿੱਧੀ ਜਿਹੀ ਦਿੱਖਤ ਹੈ ਨੇ ਰੋਡ ਤੇ ਡਿੱਗੀ ਹੈਗੀ ਪਿੰਡ ਨੂੰ ਲਿੰਕ ਰੋਡ ਜਾਂਦੀ ਹੈ ਹੁਣ ਬੱਚਿਆਂ ਦੀ ਕੰਡੀਸ਼ਨ ਕਿਵੇਂ ਹੈ ਬੱਚਿਆਂ ਦੀ ਮਰਤ ਕਿਹ ਹੈ ਕਿੰਨੀ ਕਿੰਨੀ ਉਮਰ ਦੇ ਬੱਚੇ ਨੇ 9 ਸਾਲ ਦੀ ਲੜਕੇ ਦੀ ਉਮਰ ਉਹਨਾਂ ਦੀ 6-7 ਸਾਲਾਂ ਦੀ ਲੜਕੀ ਦੀ ਬੋਲੇ ਪੈਣ ਪਰਾ ਸਕੇ ਪੈਣ ਪਰਾ